ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੋ ਤਿੰਨ ਕਤੀੜਾਂ ਦੀ ਗੱਲ ਜ਼ਰੂਰ ਕਰਨੀ ਹੈ, ਜਿਹੜੇ ਆਪ ਕੱਖ ਨਹੀਂ ਕਰ ਸਕਦੇ ਤੇ ਤੰਜ ਵੱਡੇ ਵੱਡੇ ਕੱਸੀ ਜਾਂਦੇ ਆ। ਇੱਕ ਤਾਂ ਗੈਂਗਸਟਰ ਲੱਖਾ ਸਿਧਾਣਾ, ਉਹਦੀ ਵੀਡੀਓ ਆਈ। ਭਗਵੰਤ ਮਾਨ ਦੇ ਉਹ ਹੈਲੀਕਾਪਟਰ ਵਾਲੀ ਜਿਹੜੀ ਸਟੇਟਮੈਂਟ ਹੈਗੀ ਆ, ਵੀਡੀਓ ਹੈਗੀ ਆ, ਉਹ ਕਾਫੀ ਵਾਇਰਲ ਕੀਤੀ ਹੈ ਕਿ ਭਗਵੰਤ ਮਾਨ ਆਪਣਾ ਹੈਲੀਕਾਪਟਰ ਛੱਡ ਕੇ ਚਲਾ ਗਿਆ, ਤੇਰਾ ਥੋੜ੍ਹੀ ਹੈ, ਲੋਕਾਂ ਦਾ, ਕੇਜਰੀਵਾਲ ਦਾ, ਇਦਾਂ ਦੇ ਤੰਜ ਕੱਸਦੇ ਨੇ। ਉਹ ਯਾਰ, ਇਹ ਕੁਦਰਤੀ ਮਾਰ ਹੈ। ਭਗਵੰਤ ਮਾਨ ਨੇ ਕੋਈ ਨਹਿਰ ਨਹੀਂ ਤੋੜਤੀ, ਕੋਈ ਸੂਆ ਨਹੀਂ ਤੋੜਤਾ, ਕੋਈ ਭਾਖੜਾ ਡੈਮ ਦੇ ਬੰਨ੍ਹ ਨਹੀਂ ਖੋਲ੍ਹਤੇ। ਇਹ ਕੁਦਰਤੀ ਮਾਰ ਹੈ। ਜਿੱਥੇ ਕਿਤੇ ਸਾਡੀਆਂ ਗਲਤੀਆਂ ਸੀ, ਇਹਦੋਂ ਪਹਿਲਾਂ ਜਿਹੜੀਆਂ ਸਰਕਾਰਾਂ ਰਹੀਆਂ ਨੇ, ਉਹਨਾਂ ਦੀ ਕਿੱਡੀ ਵੱਡੀ ਗਲਤੀ ਸੀ, ਕਿਸੇ ਨੇ ਸੋਚਿਆ ਵੀ ਨਹੀਂ ਹੋਣਾ। ਭਗਵੰਤ ਮਾਨ ਨੂੰ 3 ਸਾਲ ਹੋਏ ਨੇ, ਫਿਰ ਵੀ ਉਹ ਬੰਦਾ ਭੱਜਿਆ ਫਿਰਦਾ ਹੈ। ਐਡੀ ਵੱਡੀ ਗੱਲ ਕਹਿ ਦੇਣੀ ਕਿ ਮੈਂ ਆਪਣਾ ਹੈਲੀਕਾਪਟਰ ਛੱਡ ਕੇ ਚੱਲਿਆ। ਕੋਈ ਐਦੋਂ ਪਹਿਲਾਂ ਮੁੱਖ ਮੰਤਰੀ ਦੀ ਇਹੋ ਜਿਹੀ ਸਟੇਟਮੈਂਟ, ਕੋਈ ਇਹੋ ਜਿਹਾ ਕੰਮ ਕੀਤਾ ਹੋਇਆ ਸੁਣਿਆ ਤੁਸੀਂ? ਤੰਜ ਕੱਸਣੇ ਬੜੇ ਸੌਖੇ ਆ। ਮੈਨੂੰ ਇਦਾਂ ਲੱਗਾ ਵੀ ਹਾਲੇ ਵੀ ਕੁਲਦੀਪ ਸਿੰਘ ਧਾਲੀਵਾਲ ਵਰਗੇ, ਭਾਵੇਂ ਅਸੀਂ ਮਜ਼ਾਕ ਹੀ ਉਡਾਉਂਦੇ ਆ, ਫਿਰ ਵੀ ਯਾਰ ਖੜ੍ਹੇ ਤਾਂ ਹੈਗੇ ਨੇ ਨਾ। ਕਿਤੇ ਪ੍ਰਸ਼ਾਦੇ ਦੀ ਗੱਲ ਕਰਦੇ ਆ, ਕਿਤੇ ਦਾਲ ਦੀ ਗੱਲ ਕਰਦੇ ਆ, ਜਾ ਕੇ ਖੜ੍ਹੇ ਤਾਂ ਹੈਗੇ ਨਾ, ਅਫਸਰਾਂ ਨੂੰ ਤਾੜੀ ਜਾਂਦੇ ਆ। ਡੀਸੀ ਤੱਕ ਨੂੰ ਫੋਨ ਕਰਕੇ ਕਹਿ ਦਿੱਤਾ, ਕੋਈ ਥਾਣੇ ਦਾ ਐਸਐਚਓ ਉਹਨੂੰ ਫੋਨ ਕਰਕੇ ਮੌਕੇ ਤੇ ਬੁਲਾ ਲੈਂਦੇ ਆ, ਬਿਜਲੀ ਅਫਸਰ ਉਹਨੂੰ ਮੌਕੇ ਤੇ ਫੋਨ ਕਰਕੇ ਬੁਲਾ ਲੈਂਦੇ ਆ। ਇਹ ਕੋਈ ਘੱਟ ਨਹੀਂ ਹੈਗਾ, ਪਰ ਤੰਜ ਕੱਸਣ ਵਾਲੇ ਬਸ ਕੇਵਲ ਰਾਜਨੀਤੀ ਕਰਦੇ ਆ। ਪਹਿਲਾਂ ਤਾਂ ਇਹ ਲੱਖੇ ਸਿਧਾਣੇ ਨੂੰ ਬੇਨਤੀ ਹੈ ਵੀ ਥੋੜ੍ਹਾ ਬਹੁਤਾ ਜਿਹਾ ਸ਼ਰਮ ਕਰ ਲਾ ਮਾੜਾ ਮੋਟਾ, ਤੂੰ ਗੈਂਗਸਟਰ ਬੰਦਾ, ਤੁਹਾਡਾ ਕੰਮ ਇਹੀ ਹੁੰਦਾ ਵੀ ਵੱਧ ਤੋਂ ਵੱਧ ਤੰਜ ਕੱਸੀਏ, ਲੋਕ ਸਾਡੇ ਨਾਲ ਜੁੜਨ, ਸਾਡੀ ਸਰਕਾਰ ਬਣੇ, ਮੈਨੂੰ ਕੋਈ ਅਹੁਦਾ ਮਿਲੇ। ਤੁਹਾਡੇ ਕੋਲੇ ਆਹੀ ਲੱਛਣ ਹੁੰਦੇ ਆ। ਤੇ ਉਧਰ ਪ੍ਰਤਾਪ ਸਿੰਘ ਬਾਜਵਾ, ਉਹ ਭੀੜੀ ਪਜਾਮੀ ਵਾਲਾ, ਲੈ ਕੇ ਕਰੋੜ 1.5 ਕਰੋੜ ਰੁਪਏ ਦੀ ਉਹ ਜਿਹੜੀ ਗੱਡੀ ਘੜੂਕਾ ਜਿਹਾ ਨਵਾਂ ਬਣਿਆ ਹੁਣ ਪਾਣੀ ਵਿੱਚ ਤੈਰਨ ਵਾਸਤੇ ਕੰਪਨੀ ਨੇ ਲਾਂਚ ਕੀਤਾ, ਉਹ ਸਪੈਸ਼ਲ ਲੈ ਕੇ ਪਾਣੀ ਵਿੱਚ ਆਉਂਦਾ। ਵੀ ਤੂੰ ਉੱਥੇ ਪਸ਼ੂ ਨੂੰ ਪੱਠੇ ਪਾਉਣ ਵਾਸਤੇ ਗਿਆ ਹੋਇਆ? ਪਾਣੀ ਦੇ ਵਿੱਚ ਚਾਰ ਪੰਜ ਗਨਮੈਨ ਚੜ੍ਹਾਏ ਹੋਏ ਆ, ਦੋ ਚਾਰ ਚਮਚੇ ਚੜ੍ਹਾਏ ਹੋਏ ਆ ਉੱਥੇ। ਉਹ ਮੂਹਰੇ ਇੰਦਰ ਪ੍ਰਤਾਪ ਰਾਣਾ, ਗੁਰਜੀਤ ਸਿੰਘ ਰਾਣਾ ਦਾ ਬੇਟਾ ਮੂਹਰੇ ਆ ਗਿਆ, ਉੱਥੇ ਤੂੰ ਤੂੰ ਮੈਂ ਮੈਂ ਕਰੀ ਜਾਂਦੇ ਆ। ਤੁਸੀਂ ਆਪੋ ਆਪਣੀਆਂ ਝੰਡੀਆਂ ਲਾਈਆਂ ਹੋਈਆਂ ਗੱਡੀਆਂ ਤੇ, ਯਾਰ ਸ਼ਰਮ ਕਰ ਲਓ ਮਾੜੀ ਮੋਟੀ। ਕੀ ਤੁਹਾਨੂੰ ਲੋਕ ਪੰਜਾਬ ਦੇ ਕਹਿਣਗੇ?
ਬਿਪਤਾ ਪਈ ਹੋਈ ਹੈ, ਪਾਣੀ ਦੇ ਨਾਲ ਅੱਧਾ ਪੰਜਾਬ ਡੁੱਬਣ ਵਾਲਾ ਹੈ ਤੇ ਤੁਹਾਨੂੰ ਆਪਣੀਆਂ ਝੰਡੀਆਂ ਲਾ ਕੇ ਰਾਜਨੀਤੀ ਕਰਨ ਤੋਂ ਸਿਵਾਏ ਹੋਰ ਕੁਝ ਆਉਂਦਾ ਹੀ ਨਹੀਂ। ਇੱਕ ਮੈਂ ਬੇਨਤੀ ਕਰਨੀ ਹੈ ਪੰਜਾਬ ਦੇ ਲੋਕਾਂ ਨੂੰ, ਜਿਹੜੀ ਗੱਲ ਸਹੀ ਹੁੰਦੀ ਹੈ ਉਹਨੂੰ ਸਹੀ ਕਹਿਣਾ ਬਣਦਾ ਹੁੰਦਾ। ਜਿੰਨੇ ਵੀ ਪੰਜਾਬ ਸਰਕਾਰ ਦੇ ਮੰਤਰੀ, MLA ਨੇ, ਉਹ ਸਾਰੇ ਹੜ੍ਹ ਪੀੜਤਾਂ ਵਾਸਤੇ ਜਿੰਨਾ ਵੀ ਬਣਦਾ ਯੋਗਦਾਨ ਪਾ ਰਹੇ ਨੇ। ਖੜੇ ਤਾਂ ਹੈਗੇ ਅਗਲੇ, ਭਾਵੇਂ ਕੋਈ ਰਾਸ਼ਨ ਦੀ ਥੈਲੀ ਫੜਾ ਰਿਹਾ, ਕੋਈ ਅਚਾਰ ਦਾ ਗੱਟਾ ਪਸ਼ੂਆਂ ਲਈ ਭੇਜ ਰਿਹਾ, ਹੈਲੀਕਾਪਟਰ ਤੇ ਉਹਨਾਂ ਨੇ ਗੱਲਬਾਤ ਕੀਤੀ। ਇਹ ਜਿਹੜੇ ਕਾਂਗਰਸ ਵਾਲੇ ਆ, ਝੰਡੀ ਲੈ ਕੇ ਮੂਹਰੇ ਖੜ ਜਾਂਦੇ ਆ। ਇੱਕ ਵੀ ਇਹਨਾਂ ਦੀ ਫੋਟੋ ਦਿਖਾਓ ਵਾਇਰਲ ਹੋਈ, ਵੀਡੀਓ ਦਿਖਾਓ ਜਿੱਥੇ ਇਹ ਰਾਸ਼ਨ ਵੰਡਦੇ ਹੋਣ। ਬਸ ਸਰਕਾਰ ਦੀ ਬੇਵਕੂਫੀ ਹੈ, ਭਗਵੰਤ ਦੀ ਬੇਵਕੂਫੀ ਹੈ। ਕੀ ਬੇਵਕੂਫੀ ਹੈ? ਭਗਵੰਤ ਮਾਨ ਹੁਣ ਨਹਿਰ 'ਚ ਵੜ ਜੇ ਕਹੀ ਲੈ ਕੇ ਨੱਕਾ ਮੋੜਨ ਵਾਸਤੇ? ਪੰਜਾਬ ਦਾ ਮੁੱਖ ਮੰਤਰੀ ਹੈ ਯਾਰ, ਉਹਨੇ ਪੂਰਾ ਪੰਜਾਬ ਦੇਖਣਾ। ਤੁਸੀਂ 74 75 ਸਾਲ ਦੇ ਵਿੱਚ ਪੰਜਾਬ ਦਾ ਬੇੜਾ ਗਰਕ ਕਰਤਾ, ਤੁਸੀਂ ਕੀ ਕਰਤਾ ਪੰਜਾਬ ਦਾ? ਹੁਣ ਤਾਂ 3 ਸਾਲ ਹੋਏ ਆ ਔਰ ਉਹਦਾ ਇੰਨਾ ਐਕਸਪੀਰੀਅੰਸ ਵੀ ਹੈ ਨਹੀਂ ਜਿੰਨਾ ਤੁਸੀਂ 74 75 ਸਾਲ ਦੇ ਵਿੱਚ ਪੰਜਾਬ ਨੂੰ ਵੇਚ ਵੱਟ ਕੇ ਖਾ ਲਿਆ, ਨਸ਼ਿਆਂ ਦੇ ਨਾਲ ਤੁਸੀਂ ਬਰਬਾਦ ਕਰਤਾ, ਕਰਪਸ਼ਨ ਦੇ ਨਾਲ ਬੇੜਾ ਬਹਾਤਾ, ਜ਼ਮੀਨਾਂ ਪ੍ਰਾਪਰਟੀਆਂ ਤੁਸੀਂ ਵੇਚ ਦਿੱਤੀਆਂ। ਕੁਦਰਤ ਦੀ ਮਾਰ ਪਈ ਹੈ, ਇੱਥੇ ਕਿਸੇ ਦਾ ਜ਼ੋਰ ਨਹੀਂ ਚੱਲਦਾ। ਜੇ ਪੰਜਾਬ ਦੇ ਲੋਕਾਂ ਦਾ ਸਾਥ ਚਾਹੁੰਦੇ ਹੋ ਨਾ, ਜੇ ਚਾਹੁੰਦੇ ਹੋ ਕਿ ਅਸੀਂ ਪੰਜਾਬ ਨੂੰ ਸੰਭਾਲਣਾ ਹੈ ਮੁਸੀਬਤ ਦੇ ਵਿੱਚ, ਤਾਂ ਇਹ ਗੱਲ ਚੇਤੇ ਰੱਖਿਓ, ਰਾਜਨੀਤੀ ਨਾ ਕਰੋ। ਜੇ ਤੁਹਾਡਾ ਕੰਮ ਚੰਗਾ ਹੋ, ਲੋਕ ਤੁਹਾਨੂੰ ਦੇਖਣਗੇ ਵੀ ਕਿਹੜਾ ਬੰਦਾ ਗਰਾਊਂਡ ਲੈਵਲ ਤੇ ਸੇਵਾ ਕਰ ਰਿਹਾ, ਕਿਹੜਾ ਲੋਕਾਂ ਦੇ ਨਾਲ ਖੜਾ ਹੈ। ਤੁਸੀਂ ਕੇਵਲ ਫੋਟੋ ਖਿਚਾਉਣ ਤੋਂ ਸਿਵਾਏ ਹੋਰ ਕੁਝ ਕਰਦੇ ਕਿਉਂ, ਇਹ ਤਾਂ ਦੱਸ ਦਿਓ। ਬੇਵਕੂਫ ਬਣਾਉਣ ਲੱਗੇ ਹੋ ਲੋਕਾਂ ਨੂੰ ਕਿ ਲੋਕਾਂ ਨੂੰ ਪਤਾ ਨਹੀਂ ਕਿੱਥੋਂ ਟਰਾਲੀਆਂ ਜਾ ਰਹੀਆਂ ਰਾਸ਼ਨ ਦੀਆਂ, ਕਿਹੜੇ ਸੇਵਾਦਾਰ ਲੱਗੇ, ਸਭ ਨੂੰ ਪਤਾ ਹੈ। ਤੁਸੀਂ ਬਸ ਰਾਜਨੀਤੀ ਕਰਨ ਤੋਂ ਬਾਅਦ ਨਾ ਆਇਓ। ਇੱਕ ਬੇਨਤੀ ਹੋਰ ਕਰਨੀ ਹੈ, ਜਿੰਨੇ ਵੀ ਵਲੰਟੀਅਰ ਨੇ ਜਾਂ ਪੰਜਾਬ ਦੇ ਲੋਕ ਜਿਹੜੇ ਇਸ ਵਕਤ ਪੀੜਤ ਨੇ ਜਾਂ ਪੀੜਤਾਂ ਦੀ ਸੇਵਾ ਕਰਨ ਵਾਲੇ ਆ, ਇਹ ਜਿਹੜੇ ਲੋਕ ਨਹਿਰ ਤੇ ਖੜ ਕੇ, ਸੜਕ ਤੇ ਖੜ ਕੇ ਫੋਟੋ ਖਿਚਾਉਂਦੇ ਨੇ ਨਾ ਔਰ ਇੱਕ ਦੂਜੇ ਤੰਜ ਕੱਸਦੇ ਨੇ, ਇਹਨਾਂ ਦੇ ਉਸ ਵਕਤ ਥੋੜੀ ਬਹੁਤੀ ਜੁੱਤੀ ਫੇਰਿਆ ਕਰੋ, ਲਾਪਾ ਕਰਿਆ ਕਰੋ ਮਾੜਾ ਮੋਟਾ, ਸ਼ਰਮ ਆਵੇ ਇਹਨਾਂ ਨੂੰ ਮਾੜੀ ਮੋਟੀ। ਕਿੱਦਾਂ ਤੁਸੀਂ ਯਾਰ ਲੋਕਾਂ ਨੂੰ ਬੇਵਕੂਫ ਬਣਾ ਰਹੇ ਹੋ? ਭਗਵੰਤ ਮਾਨ ਤਾਂ ਜੀ ਉੜੀਸਾ ਚੱਲ ਗਿਆ, ਉਹ ਕੇਰਲਾ ਚੱਲ ਗਿਆ ਜੀ, ਉਹ ਤਾਂ ਗੁਰਦਾਸਪੁਰ ਫਿਰੋਜ਼ਪੁਰ ਆਇਆ ਹੀ ਨਹੀਂ ਜੀ। ਜੇ ਆ ਵੀ ਜਾਊਗਾ, ਉਹਨੇ ਕਹੀ ਲੈ ਕੇ ਪਾਣੀ 'ਚ ਥੋੜੀ ਵੜਨਾ ਹੈ, ਉਹਨੇ ਪਸ਼ੂ ਨੂੰ ਪੱਠੇ ਥੋੜੀ ਪਾਉਣੇ ਆ, ਉਹਨੇ ਫੇਰ ਵੀ ਉੱਥੇ ਖੜ ਕੇ ਆਰਡਰ ਹੀ ਕਰਨਾ, ਮੁੱਖ ਮੰਤਰੀ ਹੈ ਪੰਜਾਬ ਦਾ। ਤੁਸੀਂ ਕੀ ਕਰ ਰਹੇ ਹੋ? ਕਾਂਗਰਸ ਦਾ ਇੱਕ ਵੀ ਲੀਡਰ ਦਿਖਾਓ ਜਿਹਨੇ ਪਾਣੀ ਵਿੱਚ ਵੜ ਕੇ ਪਜਾਮਾ ਤੱਕ ਟੰਗਿਆ ਹੋਵੇ।
ਮੈਂ ਕਹਿੰਦਾ ਮੌਜੂਦਾ ਸਰਕਾਰ ਦੇ ਡੀਸੀ, ਐਸਐਸਪੀ ਪਜਾਮੇ ਪੈਂਟਾਂ ਟੰਗੀ ਫਿਰਦੇ ਨੇ। ਉਹ ਕੁੜੀ ਡੀਸੀ ਦੇਖੀ, ਉਹ ਪਜਾਮਾ ਟੰਗ ਕੇ ਆਪਣਾ ਪਾਣੀ ਵੀ ਤੁਰੀ ਫਿਰਦੀ ਸੀ, ਕੋਈ ਛਤਰੀ ਨਹੀਂ ਸੀ ਉਹਦੇ ਕੋਲ, ਅੰਬਰੇਲਾ ਨਹੀਂ ਸੀ। ਤੇ ਤੁਸੀਂ ਰੋਡ ਤੇ ਖੜ ਕੇ ਫੋਟੋ ਖਿਚਾ ਦਿੰਦੇ ਹੋ। ਸ਼ਰਮ ਕਿਉਂ ਨਹੀਂ ਆਉਂਦੀ ਸਾਨੂੰ ਮਾੜੀ ਮੋਟੀ? ਇੱਕ ਬੇਨਤੀ ਪੰਜਾਬ ਦੇ ਲੋਕਾਂ ਨੂੰ ਹੈ ਵੀ ਇਹ ਕੁਦਰਤ ਦੀ ਮਾਰ ਹੈ, ਕੋਈ ਗੱਲ ਨਹੀਂ। ਜਦੋਂ ਬਾਰਿਸ਼ ਬੰਦ ਹੋ ਗਈ, ਜਿਹੜਾ ਹੜ੍ਹ ਦਾ ਪਾਣੀ ਹੈ ਉਹ ਥਾਂ ਟਿਕਾਣੇ ਲੱਗ ਜਾਂਦਾ ਹੁੰਦਾ ਤੇ ਸਾਰਾ ਕੁਝ ਠੀਕ ਹੋ ਜਾਊਗਾ। ਔਰ ਤੁਹਾਡੇ ਵਾਸਤੇ ਪੂਰੇ ਪੰਜਾਬ ਦੇ ਲੋਕ, ਹਰਿਆਣੇ ਦੇ ਲੋਕ ਲੱਗੇ ਹੋਏ ਹੈ। ਜਿੱਥੇ ਵੀ ਕੋਈ ਪ੍ਰੋਬਲਮ ਹੈ, ਉੱਥੇ ਸਾਰਾ ਕੁਝ ਰਾਸ਼ਨ ਪਾਣੀ ਭੇਜਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਧੀਰਜ ਰੱਖੋ। ਔਰ ਜਿਹੜੇ ਬੰਦੇ ਇਹੋ ਜਿਹੀ ਵਿਪਤਾ ਦੇ ਵਿੱਚ ਵੀ ਰੋਟੀਆਂ ਸੇਕਣ ਤੋਂ ਬਾਜ਼ ਨਹੀਂ ਆਉਂਦੇ, ਉਹਨਾਂ ਨੂੰ ਬੇਨਤੀ ਹੈ ਵੀ ਸ਼ਰਮ ਕਰੋ ਮਾੜੀ ਮੋਟੀ। ਇਹ ਇਹੋ ਜਿਹਾ ਵਕਤ ਮੁੜ ਕੇ ਨਾ ਆਵੇ ਔਰ ਅਸੀਂ ਆਉਣ ਵਾਲੇ ਸਮੇਂ ਲਈ ਕੋਈ ਇਹੋ ਜਿਹਾ ਉਪਰਾਲਾ ਕਰੀਏ ਵੀ ਜਿੱਥੇ ਕਮਜ਼ੋਰੀ ਹੈ, ਹੜ੍ਹਾਂ ਦੇ ਪਾਣੀ ਨਾਲ ਕੋਈ ਨਹਿਰ ਟੁੱਟਦੀ ਹੈ, ਕੋਈ ਸੂਆ ਟੁੱਟਿਆ, ਕੋਈ ਰੋਡ ਟੁੱਟਿਆ, ਵੀ ਉੱਥੇ ਅਸੀਂ ਗੌਰ ਕਰੀਏ, ਕੇਅਰ ਕਰੀਏ। ਤੇ ਨਹੀਂ ਜਿਹੜੀਆਂ ਇਹ ਬਚਕਾਨੀਆਂ ਗੱਲਾਂ ਅਸੀਂ ਤੰਜ ਕੱਸ ਕੇ ਇੱਕ ਦੂਜੇ ਤੇ ਕਰ ਰਹੇ ਹਾਂ, ਬੇਵਕੂਫ ਬਣਾ ਰਹੇ ਹਾਂ ਵੋਟਾਂ ਦੀ ਖਾਤਰ, ਰਾਜਨੀਤੀ ਦੀ ਖਾਤਰ, ਇਹ ਪੰਜਾਬ ਦੇ ਲੋਕਾਂ ਨੂੰ ਭਲੀ ਭਾਂਤ ਚੰਗੀ ਤਰ੍ਹਾਂ ਪਤਾ ਹੈ। ਹੁਣ ਸੋਸ਼ਲ ਮੀਡੀਆ ਦਾ ਸਮਾਂ ਹੈ, ਹੁਣ ਅੱਗੇ ਵਾਲਾ ਕੰਮ ਨਹੀਂ ਹੈਗਾ ਵੀ ਤੁਸੀਂ ਬਿਆਨ ਦੇ ਕੇ ਮੁੱਕਰ ਜਾਓਗੇ। ਜਦੋਂ ਵੋਟਾਂ ਪੈਣਗੀਆਂ, ਛਿੱਤਰ ਸਭ ਦੇ ਪੈਣੇ ਆ, ਪਰ ਇਸ ਵਕਤ ਇੱਥੇ ਵੋਟਾਂ ਦੀ ਲੋੜ ਨਹੀਂ, ਇੱਥੇ ਤੁਹਾਡੇ ਸਾਥ ਦੀ ਲੋੜ ਹੈ ਉਹਨਾਂ ਲੋਕਾਂ ਨੂੰ ਜਿਹੜੇ ਪੀੜਤ ਨੇ ਹੜ੍ਹ ਤੋਂ। ਇਹ ਬੇਨਤੀ ਪ੍ਰਵਾਨ ਕਰਿਓ। ਭਗਵੰਤ ਮਾਨ ਪੰਜਾਬ ਦਾ ਮੁੱਖ ਮੰਤਰੀ ਹੈ ਜੀ, ਜੋ ਕੁਝ ਕਰ ਰਿਹਾ ਆਪਣੇ ਮੁਤਾਬਕ ਵਧੀਆ ਕਰ ਰਿਹਾ। ਜਿਹੜੇ ਆ ਕਾਂਗਰਸੀ ਅਕਾਲੀ ਤੰਜ ਕੱਸਦੇ ਨੇ, ਹੈਲੀਕਾਪਟਰ ਛੱਡ ਗਿਆ ਜੀ, ਮਜ਼ਾਕ ਉਡਾਉਂਦੇ ਨੇ, ਫਰੀਦਕੋਟ ਨਹੀਂ ਗਿਆ, ਫਿਰੋਜ਼ਪੁਰ ਨਹੀਂ ਗਿਆ ਜੀ, ਸ਼ਰਮ ਕਰੋ ਮਾੜੀ ਮੋਟੀ ਯਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।